ਹਾਂਜੀ, ਗੁਰੂ ਪਿਆਰੀ ਸਾਹਿਬ ਸਿੰਘ ਜੀ, ਦਾਸ ਗੁਰਪਾਲ ਸਿੰਘ ਹੰਸਰਾ ਅਮਰੀਕਾ ਤੋਂ ਵੀ ਨਿਮਰ ਬੇਨਤੀ ਕਰਦਾ ਜੀ ਤੇ ਵੀ ਜੋ ਆਪਣਾ ਪ੍ਰੋਜੈਕਟ ਸੀ ਜੀ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਦੇ ਆਪਾਂ ਅਲੌਕਿਕ ਨਜ਼ਾਰੇ ਤੇ ਮਿਰੇਕਲਸ ਹੋਏ ਆ ਵੀ ਜਿਹਨੇ ਹੋਇਆ ਤੇ ਆਪਾਂ ਉਹ ਚੀਜ਼ਾਂ ਦਾ ਆਪਾਂ ਵਰਣਨ ਕਰਨ ਲੱਗੇ ਸੀ। ਕਾਫੀ ਆਪਾਂ ਨੂੰ ਉਤਸ਼ਾਹ ਸੰਗਤਾਂ ਦਿੱਤਾ ਜੀ। ਤੇ ਪਹਿਲੀ ਗੱਲ ਜਿਹੜਾ ਕਿ ਸਾਡੇ ਕੁਝ ਮ, ਪ੍ਰਚਾਰਕ ਤੇ ਜੇ ਵੀ ਸਰਕਾਰਾਂ ਕੋਲੋਂ ਵੀ ਪੈਸੇ ਲੈ ਕੇ ਜਾਂ ਕਿਸ ਤਰ੍ਹਾਂ ਵੀ ਕਰਦੇ ਆ ਉਹ, ਤੇ ਵੀ ਉਹਨਾਂ ਨੇ ਵੀ ਨਾਨਕਸਰ ਤੋਂ ਬਹੁਤ ਜ਼ਿਆਦਾ ਵੀ ਨ- ਵੀ ਡਿਗਰੇਡ ਕਰਦੇ ਆ ਨਾਨਕਸਰ ਨੂੰ, ਹਰੇਕ ਚੀਜ਼ ਨੂੰ ਨਾਨਕਸਰ ਦੇ। ਪਰ ਨਾਨਕਸਰ ਮੈਂ ਜੀ ਇਸ ਗੱਲੋਂ ਹੈਰਾਨ ਆ, ਨਾਨਕਸਰ ਸਭ ਕੁਝ ਸਹੀ ਹੋ ਰਿਹਾ ਤੇ ਵੀ ਵੀ ਹੋ ਰਿਹਾ, ਸੰਗਤਾਂ ਵੀ ਬਹੁਤ ਆ ਰਹੀਆਂ, ਲੱਖਾਂ ਦਾ ਇਕੱਠ ਹੁੰਦਾ ਤੇ ਪਰ ਨਿੰਦਕ ਫੇਰ ਵੀ ਨਹੀਂ ਹਟਦੇ। ਬੋਲੋ, ਹਾਲਾਂਕਿ ਸਭ ਕੁਝ ਠੀਕ ਹੈ ਜੀ ਸਾਡਾ, ਸਭ ਕੁਝ ਠੀਕ ਆ। ਦਾਸ ਨੇ ਵੀਡੀਓ ਪਾਈ ਹੈ ਜੀ। ਮੇਰਾ ਪਹਿਲੇ ਸਭ ਤੋਂ ਪਹਿਲਾਂ ਜੀ ਮੈਂ ਬੇਨਤੀ ਕਰਦਾ, ਹੱਥ ਜੋੜ ਕੇ ਨਿਮਰ ਸਾਹਿਬ ਬੇਨਤੀ ਕਰਦਾ ਜੀ, ਦਾਸ ਦਾ ਚੈਨਲ ਤੁਸੀਂ ਸਬਸਕ੍ਰਾਈਬ ਸਬਸਕ੍ਰਾਈਬ ਕਰੋ ਜੀ। ਤੇ ਉਹ ਹੈਗਾ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ, ਅਹ ਨਵਾਂ ਚੈਨਲ ਬਣਾਇਆ ਵਾ ਤੇ ਵੀ ਉੱਥੇ ਵੀ ਮਗਰ ਦਸ ਨੌ ਵੀ ਇਹਦਾ ਹੰਸਰਾ, ਤੇ ਉਹ ਚੈਨਲ ਤੁਸੀਂ ਸਬਸਕ੍ਰਾਈਬ ਕਰੋ ਜੀ। ਉਹਦੇ ਨਾਲ ਆਪਾਂ ਨੂੰ ਹਰ ਰੋਜ਼ ਨਵ- ਨਵੀਆਂ ਸਾਖੀਆਂ ਆਉਣਗੀਆਂ ਤੇ ਤੇ ਬੈਲ ਬੈਲ ਦੀ ਘੰਟੀ ਵੀ ਦਬਾਓ ਤੇ ਨਾਲ ਤੁਹਾਨੂੰ ਪਤਾ ਲੱਗ ਗਿਆ ਕਰੂ ਵੀ ਜਿਹੜੀ ਨਵੀਂ ਸਾਖੀ ਆ ਰਹੀ ਹੈ, ਵੀ ਉਸ ਨੂੰ ਤੁਸੀਂ ਨਾ ਵੀ ਵੀ ਕਰੋ ਵੀ ਮਤਲਬ ਵੀ ਸੁਣੋ। ਸਾਖੀਆਂ ਸਾਰੀਆਂ ਜਿਸ ਵੀ ਆਮ ਬ- ਵੀ ਚ- ਚੰਗੇ ਬੰਦੇ ਦੀ ਆ ਰਹੀਆਂ ਤੇ ਸਾਰੀਆਂ ਵਿਦ ਵੀ ਪ੍ਰੂਫਸ ਦੇ ਨਾਲ ਆ ਰਹੀਆਂ, ਟੈਲੀਫੋਨ ਨੰਬਰ ਦੀ ਵੀ ਕੋਸ਼ਿਸ਼ ਕਰਦੇ, ਸਭ ਕੁਝ ਆ ਰਿਹਾ ਜੀ। ਤੇ ਮੈਂ ਹੁਣ ਦੇ- ਦੱਸਦੇ ਪਾਈ ਸੀ ਆਪਣਾ ਨਾਨਕਸਰ ਦੇ ਵੀ ਮਰਿਆਦਾ, ਸਿਮਿਲਰਿਟੀਜ਼ ਬਿਟਵੀਨ ਨਾਨਕਸਰ ਮਰਿਆਦਾ ਐਂਡ ਦਰਬਾਰ ਸਾਹਿਬ, ਤੇ ਜੋ ਕਿ ਸੰਗਤਾਂ ਨੇ ਬਹੁਤ ਸੋਹਣਾ ਭਰਵਾਂ ਹੁੰਗਾਰਾ ਦਿੱਤਾ ਜੀ। ਤੇ ਸੰਗਤਾਂ ਨੇ ਭਰਵਾਂ ਹੁੰਗਾਰਾ ਦਿੱਤਾ ਤੇ ਉਹਦੇ ਵਿੱਚ ਨਾ ਜੀ ਮੈਂ ਦੇਖਿਆ ਦਾਸ ਨੇ ਤੇ ਵੀ ਬਹੁਤ ਲੋਕ ਖੁਸ਼ ਹੈ। ਮੈਂ ਕਮੈਂਟਸ ਦੇਖਦਾ, ਪੜ੍ਹਦਾ ਹੋਰ ਸਾਰਾ, ਤੇ ਵੀ ਮੈਂ ਦਾਸ ਨੇ ਇਨਾਮ ਵੀ ਰੱਖਿਆ ਜੀ, ਪੰਜਾਹ ਹਜ਼ਾਰ ਦਾ ਇਨਾਮ ਰੱਖਿਆ। ਜੇ ਸਾਨੂੰ ਕੋਈ ਝੁਠਲਾਊਗਾ ਤੇ ਅਸੀਂ ਵੀ ਉਹਨੂੰ ਵੀ ਮਾਫੀ ਵੀ ਮੰਗਾਂਗੇ ਤੇ ਪੰਜਾਹ ਹਜ਼ਾਰ ਰੁਪਏ ਨਗਦ ਵੀ ਦੇਵਾਂਗੇ, ਪਰ ਸਾਨੂੰ ਸਬੂਤਾਂ ਨਾਲ ਕਰੇ ਝੁਠਲਾਵੇ। ਜਿਵੇਂ ਆਪਾਂ ਅੱਗੇ ਵੀ ਦੱਸਿਆ ਵੀ ਨਾਨਕਸਰ ਚ ਵੀ ਜਿੰਨੇ ਵੀ ਆ ਵੀ ਮਰਿਆਦਾ ਨਾਨਕਸਰ ਦੀ ਸਾਰੀ ਜੀ, ਹਨਾ ਜੀ। ਤੇ ਹੁਣ ਦੇਖੋ ਜੀ ਨਾਨਕਸਰ ਵੀ ਹੁਣ ਤੁਸੀਂ ਦਰਬਾਰ ਸਾਹਿਬ ਜਾਓ ਜੀ, ਦਰਬਾਰ ਸਾਹਿਬ ਜੇ ਤੁਸੀਂ ਕਹੋ ਜੀ ਅਸੀਂ ਸਹਿਜ ਪਾਠ ਰਖਾਉਣਾ ਜੀ, ਵੀ ਉਹ ਵੀ ਸਹਿਜ ਪਾਠ ਜਾਂ ਸਪਤਾਹਿਕ ਪਾ- ਪਾਠ ਜੀ ਸੱਤਾਂ ਦਿਨਾਂ ਤੇ ਵੀ ਰਖਾਉਣਾ, ਸਹਿਜ ਪਾਠ ਰਖਾਉਣਾ ਵੀ ਜੇ ਮਹੀਨੇ 'ਚ ਭੋਗ ਪੈ ਜੇ, ਵੀ ਖੁੱਲ੍ਹਾ ਸੰਪਰਦਾ ਸਹਿਜ ਪਾਠ ਜਾਂ ਸਪਤਾਹਿਕ ਪਾਠ ਜੇ ਸੱਤਾਂ ਦਿਨਾਂ 'ਚ ਭੋਗ ਪੈ ਜੇ, ਉਸ ਨੂੰ ਰਿਫਿਊਜ਼ ਕਰ ਦੇਣਗੇ ਵੀ ਕਹੇ ਵੀ ਅਸੀਂ ਨਹੀਂ ਰੱਖ ਸਕਦੇ, ਅਸੀਂ ਰੱਖ ਸਕਦੇ ਵੀ ਸਾਨੂੰ ਮਨਾਹੀ ਹੈ। ਦਰਬਾਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੀ ਮਰਿਆਦਾ ਆਰੰਭ ਕੀਤੀ ਹੋਈ ਹੈ ਜੀ, ਉੱਥੋਂ ਮਨ- ਮਨਾਹੀ ਹੈ ਦਰਬਾਰ ਸਾਹਿਬ 'ਚ।
ਜੇ ਤੁਸੀਂ ਨਾਨਕਸਰ ਰੱਖੋਗੇ ਰਖਾਓਗੇ ਸਹਿਜ ਪਾਠ ਜਾਂ ਸਪਤਾਹਿਕ ਪਾਠ ਤੇ ਸੱਤਾਂ ਦਿਨਾਂ, ਨਾਨਕਸਰ ਵੀ ਮਨਾਹੀ। ਬਾਬਾ ਜੀ ਨੇ, ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਨੇ ਵੀ ਮਨਾ ਕੀਤਾ ਜੀ, ਇਹ ਵੀ ਵੀ ਨਹੀਂ ਰੱਖ ਸਕਦੇ। ਤੇ ਵੀ ਬਾਬਾ ਜੀ ਸੰਪਟ ਪਾਠ ਸ਼ੁਰੂ ਕੀਤੇ ਸੀ, ਉਹ ਸੰਪਟ ਪਾਠ ਦਾ ਦਾਸ ਇੱਕ ਦਿਨ ਜ਼ਰੂਰ ਦੱਸੂਗਾ ਜੀ, ਸੰਪਟ ਪਾਠ ਵੀ ਕਿਵੇਂ ਗੁਰੂ ਸਾਹਿਬ ਨੇ ਸ਼ੁਰੂ ਕੀਤੇ ਸੀ ਤੇ ਉਹ ਕਿਵੇਂ ਬਾਬਾ ਜੀ ਨੇ ਉਹ ਗਾਂ ਸ਼ੁਰੂ ਕੀਤੇ ਆ, ਉਹਦੀ ਵੀ ਬ- ਸਾਰਾ ਵਿਆਖਿਆ ਚੰਗੀ ਤਰ੍ਹਾਂ ਕਰੂ। ਫਿਰ ਤੁਸੀਂ ਦਰਬਾਰ ਸਾਹਿਬ ਜਾਓ ਜੀ, ਤੁਸੀਂ ਕਿਸੇ ਮ੍ਰਿਤਕ ਦਾ ਵੀ ਵੀ ਪਾਠ ਰਖਾਉਣਾ ਹੋਵੇ ਜਾਂ ਖੁਸ਼ੀ ਗਮੀ ਦੇ ਪਾਠ ਰਖਾਉਣੇ ਹੋਣ, ਤੇ ਵੀ ਉੱਥੇ ਵੀ ਇੱਕ ਇੱਕ ਮ੍ਰਿਤਕ ਦੇ ਪਾਠ ਜੇ ਮੈਂ ਵੀ ਰਖਾਉਣੇ ਹੋਣ ਤਾਂ ਵੀ ਨਾ ਕਰ ਦੇਣ ਕਿ ਵੀ ਨਹੀਂ, ਜੇ ਖੁਸ਼ੀ ਦੇ ਪਾਠ ਰੱਖ ਸਕ- ਰੱਖ ਸਕਦੇ ਉੱਥੇ, ਤੇ ਅਰਦਾਸ ਸਰਬੱਤ ਦੇ ਭਲੇ ਦੀ ਹੋਊਗੀ ਇੱਥੇ। ਦੇਖੋ ਜੀ, ਹੁਣ ਦੂਜੀ ਗੱਲ, ਉੱਨੀ ਸੌ ਚੌਦਾਂ ਪਹਿਲੀ ਫਸਟ ਵਰਲਡ ਵਾਰ ਜਿਹੜੀ ਸੀ, ਉੱਨੀ ਸੌ ਚੌਦਾਂ ਤੋਂ ਉੱਨੀ ਸੌ ਅਠਾਰਾਂ ਤੱਕ ਸੀ ਬਣੇ ਹੋਈ ਜੀ। And during that particular war, actually, uh, during First World War, Sikh soldiers won the highest number of Victoria Crosses. Sikh soldiers won the highest number of Victoria Crosses equivalent to U S medal. ਜਿਹੜਾ ਜਿਹੜੇ ਕਿ ਵਿਕਟੋਰੀਆ ਕ੍ਰਾਸ ਸਿੱਖਾਂ ਨੇ ਜਿੱਤੇ ਸੀ, ਜਿਹੜੇ ਕਿ ਅਮਰੀਕਾ ਦੇ ਯੂ ਐਸ ਮੈਡਲ ਦੇ ਬਰਾਬਰ ਸੀਗੇ। ਤੇ ਉਸ ਮੌਕੇ ਉਹਦੀ ਸਫਲਤਾ ਵਾਸਤੇ ਗੋਰਿਆਂ ਨੇ, ਅੰਗਰੇਜ਼ਾਂ ਨੇ ਦਰਬਾਰ ਸਾਹਿਬ ਦੇ ਵਿੱਚ ਹਰ ਕੀ ਪੌੜੀ ਤੇ ਲਗਾਤਾਰ ਪਾਠ ਕਰਵਾਏ ਸੀ। ਉੱਨੀ ਸੌ ਪਚਵੰਜਾ ਚ, ਉੱਨੀ ਸੌ ਪੰਦਰਾਂ ਚ ਨਾ ਵੀ ਸ਼ੁਰੂ ਕਰਾਈ ਸੀ ਵੀ ਜਦੋਂ ਤੱਕ ਵੀ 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 ਆਪਣਾ ਵੀ ਸਫਲ ਨਹੀਂ ਹੁੰਦੇ, ਵੀ ਲੜਾਈ ਜਿੱਤਦੇ ਨਹੀਂ, ਉਦੋਂ ਤੱਕ ਉੱਥੇ ਦਰਬਾਰ ਸਾਹਿਬ ਚ ਗੋਰਿਆਂ ਨੇ ਉੱਥੇ ਪਾਠ ਕਰਾਏ ਸੀ ਤੇ ਹਰ ਕੀ ਪੌੜੀ ਦੇ ਉੱਤੇ। ਤੇ ਇਕੱਠੇ ਵੀ ਇਹ ਨਹੀਂ ਸੀ ਵੀ ਗੱਲ ਵੀ ਇੱਕ ਪਾਠ ਰੱਖਿਆ ਗਿਆ, ਨਹੀਂ, ਉੱਥੇ ਇਕੱਠੇ ਪਾਠ ਰੱਖੇ ਜਾਂਦੇ ਸੀ, ਇਕੱਠੇ ਭੋਗ ਪੈਂਦੇ ਸੀ, ਭੋਗ ਥੱਲੇ ਪੈਂਦੇ, ਅਰਦਾਸ ਥੱਲੇ ਹੁੰਦੀ ਸੀ ਦਰਬਾਰ ਸਾਹਿਬ ਚ ਜੀ। ਤੇ ਉਸ ਤੋਂ ਇਲਾਵਾ ਵੀ ਦੇਖੋ ਤੁਸੀਂ ਕਿਵੇਂ ਵੀ ਤੇ ਵੀ ਉਸ ਤੋਂ ਇਲਾਵਾ ਜਦੋਂ ਜੀ ਆਪਣੇ ਜੈਤੋ ਦਾ ਮੋਰਚਾ ਲੱਗਿਆ ਸੀ, ਜੈਤੋ ਦੇ ਮੋਰਚੇ ਵੇਲੇ ਵੀ ਤੇ ਵੀ ਉਸ ਮੌਕੇ ਵੀ ਸਿੱਖਾਂ ਨੇ ਹਰ ਕੀ ਪੌੜੀ ਦੇ ਉੱਤੇ ਤੇ ਪੰਜ ਕੁ ਮਹੀਨੇ ਚੱਲੇ ਸੀ ਪਾਠ, ਤੇ ਵੀ ਉਹ ਉੱਥੇ ਹਰ ਕੀ ਪੌੜੀ ਦੇ ਉੱਤੇ ਉੱਥੇ ਪਾਠ ਰਖਾਏ ਗਏ ਸੀ। ਉਹਦੇ ਚ ਵੀ ਉੱਥੇ ਵੀ ਤਿੰਨ ਸੌ ਇੱਕੀ ਪਾਠਾਂ ਦੇ ਭੋਗ ਪਏ ਸੀ। ਆਹ ਬੁੱਕ ਆ ਜੀ, ਕਿਤਾਬ ਤੇ ਸ੍ਰੀ ਹਰਿਮੰਦਰ ਸਾਹਿਬ ਦਾ ਸੁਨਹਿਰੀ ਇਤਿਹਾਸ ਦੇਖੋ ਤੇ ਵੀ ਪੜ੍ਹੋ, ਇਹਦੇ ਮੈਂ ਪੜ੍ਹ ਕੇ ਵੀ ਸੁਣਾਉਣਾ ਜੀ। ਤੇ ਇਹਦੇ ਵਿੱਚ ਲਿਖਿਆ ਜੀ, ਪਹਿਲਾ ਅਖੰਡ ਪਾਠ ਹਰ ਕੀ ਪੌੜੀ ਦੇ ਉੱਪਰਲੀ ਮੰਜ਼ਿਲ ਵਿੱਚ ਗੁੰਬਦ ਦੇ ਵਿੱਚ ਹੋਏ ਜਾਂਦੇ ਸਨ। ਅਖੰਡ ਪਾਠਾਂ ਦੀ ਬੁਕਿੰਗ ਵੱਧ ਜਾਣ ਤੇ ਹਰ ਕੀ ਪੌੜੀ ਦੇ ਨੇੜੇ ਹੀ ਉਸ ਛੱਤ ਉੱਪਰ ਉੱਤਰੀ ਬਾਹੀ ਤੇ ਦੱਖਣੀ ਬਾਹੀ ਦੇ ਦੋ ਹੋਰ ਅਖੰਡ ਪਾਠ ਸ਼ੁਰੂ ਕੀਤੇ ਗਏ। ਉਹ ਦਰਬਾਰ ਸਾਹਿਬ ਦੀ ਉੱਪਰੀ ਮੰਜ਼ਿਲ ਇੱਕੋ ਸਮੇਂ ਚਾਰ ਅਖੰਡ ਪਾਠ ਚੱਲਦੇ ਸਨ, ਚਾਰ ਅਖੰਡ ਪਾਠ ਚੱਲਦੇ ਸਨ, ਇੱਕੋ ਸਮੇਂ ਚਾਰ ਅਖੰਡ ਪਾਠ ਚੱਲਦੇ ਸੀ। ਇੱਥੇ ਆਪਾਂ ਨੂੰ ਕਈ ਕਹਿੰਦੇ ਆ ਵੀ ਹੁਣ ਜੇ ਉਸ ਤੋਂ ਇਲਾਵਾ ਜੀ ਤੇ ਬਈ ਜਿੰਨੇ ਵੀ ਉੱਤੇ ਫਿਰ ਤੇ ਆਪਣਾ ਬ- ਵੀ ਹਾਂਜੀ, ਅਕਾਲੀ ਲਹਿਰ ਸਮੇਂ, ਆਹ ਦੇਖੋ ਜਿੱਥੇ ਆਉਂਦੀ ਆ ਅਕਾਲੀ ਲਹਿਰ ਸਮੇਂ, ਹਾਂਜੀ, ਅਕਾਲੀ ਲਹਿਰ ਸਮੇਂ ਜੈਤੋ ਦੇ ਮੋਰਚੇ ਦੌਰਾਨ ਸ੍ਰੀ ਹਰਿਮੰਦਰ ਸਾਹਿਬ ਵਿਖੇ ਲਗਾ ਲਗਾਤਾਰ ਤਿੰਨ ਸੌ ਇੱਕੀ ਅਖੰਡ ਪਾਠ ਕੀਤੇ ਗਏ। ਪੰਜ ਮਹੀਨੇ ਸੀ ਨਾ, ਤਿੰਨ ਸੌ ਇੱਕੀ ਅਖੰਡ ਪਾਠ ਭੋਗ ਪਏ। ਦੇਖੋ ਜੀ ਕਿੰਨੇ ਕਿੰਨੇ ਹੁੰਦੇ ਜੀ, ਮੇਰੇ ਖਿਆਲ ਅੱਠ ਅੱਠ ਦਸ ਦਸ ਪਾਠ ਦੇ ਭੋਗ ਪੈਂਦੇ ਹੋਣੇ, ਤਾਂ ਹੋਏ ਜੀ ਇਹ ਪਾਠ। ਤੇ ਮੋਰਚਾ ਫਤਿਹ ਹੋਣ ਤੇ ਜੁਲਾਈ ਉੱਨੀ ਸੌ ਪੱਚੀ ਪੱਚੀ ਈਸਵੀ ਨੂੰ ਅਖੰਡ ਪਾਠਾਂ ਦੇ ਭੋਗ ਪਾਏ ਗਏ। ਉਸ ਸਮੇਂ ਹਰ ਪਾਠੀ ਨੂੰ ਪੈਂਤੀ ਰੁਪਏ ਤਨਖਾਹ ਦਿੱਤੀ ਜਾਂਦੀ ਸੀ ਦਿੱਤੀ ਜਾਂਦੀ ਸੀ। ਤੇ ਵੀ ਇਹ ਰਿਪੋਰਟ ਦੇਖੋ, ਦਰਬਾਰ ਸਾਹਿਬ ਪੰਨਾ ਇੱਕ ਸੌ ਬਾਹਠ, ਦਰਬਾਰ ਸਾਹਿਬ ਦੀ ਮਰਿਆਦਾ ਜਿਹੜੀ ਹੈ ਨਾ, ਇਹ ਦੇਖੋ ਤੁਸੀਂ। ਫਿਰ ਉਸ ਤੋਂ ਇਲਾਵਾ ਦੇਖੋ ਵੀ ਜਿਹੜੇ ਜਰਮਨ ਦੀ ਵੀ ਲੜਾਈ ਦੇ ਵਿੱਚ ਰੱਖੇ ਗਏ ਸੀ ਪਾਠ, ਉਹਦੇ ਉਹ ਪਾਠ ਵੀ ਆਹ ਦੇਖੋ ਜੀ, ਇੱਥੇ ਇੱਥੋਂ ਦੇਖੋ ਪੜ੍ਹੇ ਜੇ ਤੇ ਜ਼ੂਮ ਕਰਕੇ ਦੇਖ ਲਿਓ, ਤੁਹਾਨੂੰ ਪਤਾ ਲੱਗ ਜਾਊਗਾ ਨਾ। ਤੇ ਉਹਦੇ ਚ ਦੱਸਦੇ ਹਰ ਕੀ ਪੌੜੀ ਦੀ ਮੰਜ਼ਿਲ ਤੇ ਜਾਂ ਜਰਮਨ ਦੀ ਜੰਗ ਵੇਲੇ ਅੰਗਰੇਜ਼ ਸਰਕਾਰ ਨੇ ਆਪਣੀ ਕਾਮਯਾਬੀ ਲਈ ਉੱਨੀ ਸੌ ਪੱਚੀ ਪੰਦਰਾਂ ਵਿੱਚ ਹਰ ਕੀ ਪੌੜੀ ਦੀ ਉੱਪਰੀ ਮੰਜ਼ਿਲ ਲਗਾਤਾਰ ਅਖੰਡ ਪਾਠ ਕਰਾਏ। ਸ਼ਹਿਰ, ਹੁਣ ਆਹ ਚੀਜ਼ ਧਿਆਨ ਨਾਲ ਸੁਣਿਓ ਜੀ, ਆਹ ਜਿਹੜੀ ਦੱਸਣ ਲੱਗਿਆ। ਸ਼- ਦੇਖੋ, ਸ਼ਹਿਰ ਦੇ ਡੇਰਿਆਂ ਦੇ ਮਹੰਤ ਬਗੈਰ ਬਗੈਰ ਇਵਜ਼ਾਨੇ ਤੋਂ, ਬਗੈਰ ਕਿਸੇ ਮਾਇਆ ਤੋਂ, ਬਗੈਰ ਕਿਸੇ ਮਾਇਆ ਤੋਂ, ਜਿਵੇਂ ਨਾਨਕਸਰ ਵੀ ਕਿਸੇ ਪਾਠੀ ਨੂੰ ਪੈਸੇ ਨਹੀਂ ਦਿੱਤਾ ਜਾਂਦਾ, ਬਗੈਰ ਕਿਸੇ ਮਾਇਆ ਤੋਂ ਵੀ ਮ- ਬ- ਬ- ਆਰੰਭ ਕਰਾਏ ਗਏ, ਬਗੈਰ ਇਵਜ਼ਾਨੇ ਤੋਂ ਮ- ਬਤੌਰ ਅਖੰਡ ਪਾਠੀ ਪਾਠਾਂ ਵਿੱਚ ਹਿੱਸਾ ਲੈਂਦੇ ਸਨ। ਤੇ ਵੀ ਅਖੰਡ ਪਾਠ ਹੋਏ ਤੇ ਅੱਜ ਕ- ਵੀ ਉਸ ਤੋਂ ਬਾਅਦ ਅਖੰਡ ਪਾਠ ਨਹੀਂ ਹੁੰਦੇ ਸਨ। ਤੇ ਉਦਾਸੀ ਨਿਰਮਲੇ ਸੇਵਾਪੰਥੀ ਡੇਰਿਆਂ ਵਿੱਚ ਜਾਂ ਸੰਪਰਦਾ ਵਿਗਿਆਨੀਆਂ ਦੇ ਟਕਸਾਲਾਂ ਵਿੱਚ ਵਿਹੰਗਮ ਹੀ ਅਖੰਡ ਪਾਠੀ ਹੁੰਦੇ ਸਨ, ਵਿਹੰਗਮ ਹੀ ਅਖੰਡ ਪਾਠੀ ਹੁੰਦੇ ਸਨ। ਆਹ ਦੇਖੋ ਤੁਸੀਂ, ਪੜੋ ਕਿਉਂ ਕਰਕੇ ਸਾਰਾ ਵਿਹੰਗਮ ਰੱਖੇ ਗਏ ਸੀ, ਵਿਹੰਗਮ ਪਾਠੀ ਹੁੰਦੇ ਸੀ। ਹੁਣ ਇੱਥੇ ਇਹਨਾਂ ਨੇ ਬਈ ਆਪਾਂ ਕਰਦੇ ਆ ਜੀ, ਉਹ ਤੁਸੀਂ ਬਈ ਵਿਹੰਗਮ ਆ ਜੀ, ਉਹ ਵਿਆਹ ਨਹੀਂ ਕਰਾਇਆ ਜੀ ਉਹਨਾਂ ਨੇ, ਐ ਨਹੀਂ। ਇਹ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੀ ਮਰਿਆਦਾ ਥੋੜੀ ਹੈ ਜੀ। ਦਰਬਾਰ ਸਾਹਿਬ 'ਚ ਇਕੱਠੇ ਪਾਠ ਰੱਖੇ ਜਾਂਦੇ ਆ। ਕੋਈ ਤੇ ਨਾਨਕਸਰ 'ਚ ਵੀ ਇਹੀ ਆ, ਨਾਨਕਸਰ 'ਚ ਵੀ ਵੀ ਬਾਬਾ ਜੀ ਕਹਿੰਦੇ ਸੀ ਵਿਹੰਗਮੀ ਠਾਠ ਹੈ ਇਹ। ਇੱਥੇ ਵੀ ਵੀ ਜੈਸੀ ਨੇ ਵੀ ਪੇਟ ਤੈਸੀ ਵੀ ਹੋਰ, ਤੇ ਵੀ ਉਸ ਤਰ੍ਹਾਂ ਵੀ ਵਿਹੰਗਮੀ ਠਾਠ ਆ, ਵੀ ਜੇ ਵੀ ਜੇ ਵੀ ਉਹ ਉਸ ਦੇ ਪੱਤੇ ਵੀ ਉਹਨੂੰ ਸੇਵਾ ਮਿਲਣੀ ਹੈ ਨਾਨਕਸਰ ਦੀ, ਹੈ ਨਾ ਜੀ। ਇਹ ਬਾਬਾ ਜੀ ਬਚਨ ਸੀਗੇ। ਤੇ ਬਾਬਾ ਜੀ ਫਿਰ ਕਿਸੇ ਪਾਠੀ ਨੂੰ ਨਾ- ਹੁਣ ਬਾਬਾ ਨੰਦ ਸਿੰਘ ਜੀ ਮਹਾਰਾਜ ਦੀ ਬਰਸੀ ਆਉਂਦੀ ਹੈ, ਬਾਬਾ ਈਸ਼ਰ ਸਿੰਘ ਮਹਾਰਾਜ ਦੀ ਬਰਸੀ ਤੇ ਕਿਸੇ ਪਾਠੀ ਨਾਟ ਇਵਨ ਸਿੰਗਲ ਪੈਨੀ ਦਿੱਤੀ ਜਾਂਦੀ। ਦਰਬਾਰ ਸਾਹਿਬ ਦੀ ਮਰਿਆਦਾ ਦੇ ਮੁਤਾਬਕ ਇੱਥੇ ਪਾਠ ਚੱਲਦੇ ਨਾਨਕਸਰ ਦਰਬਾਰ ਸਾਹਿਬ ਦੀ ਮਰਿਆਦਾ ਦੇ ਮੁਤਾਬਕ ਚੱਲਦੇ ਆ। ਉਵੇਂ ਹੀ ਚੱਲਦੇ ਆ, ਪਾਠੀ ਸਿੰਘ ਇਸ਼ਨਾਨ ਕਰਕੇ ਬਹਿੰਦੇ ਆ, ਕੇਸੀ ਇਸ਼ਨਾਨ ਕਰਕੇ, ਉਵੇਂ ਮਰਿਆਦਾ ਚੱਲਦੀ ਜਿਵੇਂ ਵੀ ਹੈ ਦਰਬਾਰ ਸਾਹਿਬ ਦੀ, ਉਹੀ ਚੱਲਦੇ। ਤੇ ਤਿੰਨ ਸੌ ਇੱਕੀ ਅਖੰਡ ਪਾਠਾਂ ਦੇ ਭੋਗ ਪਾਏ ਗਏ ਜੀ, ਤਿੰਨ ਸੌ ਇੱਕੀ ਅਖੰਡ ਪਾਠਾਂ ਦੇ ਇਹ ਪਾਏ ਗਏ ਜੁਲਾਈ ਉੱਨੀ ਸੌ ਪੱਚੀ ਨੂੰ, ਚਾਰ ਪੰਜ ਮਹੀਨੇ ਪਾਠ ਚੱਲੇ ਸੀ ਉਹ ਜੈਤੋ ਦੇ ਮੋਰਚੇ ਦੌਰਾਨ। ਤੇ ਤਿੰਨ ਵੀ ਤਿੰਨ ਸੌ ਇੱਕੀ ਅਖੰਡ ਪਾਠਾਂ ਦੇ ਜ- ਜੁਲਾਈ ਉੱਨੀ ਸੌ ਪੱਚੀ ਨੂੰ ਵੀ ਅਖੀਰੀ ਅੰਤਮ ਅਰਦਾਸ ਕੀ ਪਹਿਲਾਂ ਤਿੰਨ ਸੌ ਵੀਹ ਪਾਠ ਹੋ ਗਏ ਸੀ, ਤਿੰਨ ਸੌ ਇੱਕੀਵੇਂ ਪਾਠ ਦੀ ਅਰਦਾਸ ਜੁਲਾਈ ਉੱਨੀ ਸੌ ਪੱਚੀ ਨੂੰ ਕੀਤੀ ਗਈ ਸੀ। ਇੱਕ ਵਿੱਚ ਹੁਣ ਇੱਕ ਇੱਕ ਪਾਠ ਹੋ ਕੇ ਤੇ ਹੋ ਜਾਣਗੇ ਜੀ ਪਾਠ ਨੇ। ਤੇ ਐਵੇਂ ਇਹਨਾਂ ਦੀ ਨਜਾਇਜ਼ ਨਹੀਂ ਕਹਿਣੀ ਚਾਹੀਦੀ ਗੱਲਾਂ, ਜੋ ਕੋਈ ਹੋਵੇ ਨਾ ਵੀ ਉਹੀ ਗੱਲਾਂ ਕਰੇ ਵੀ ਨਾਨਕਸਰ ਠਾਠ ਭਗਤੀ ਦਾ ਘਰ ਆ। ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਫਰਮਾਇਆ, ਬਾਬਾ ਈਸ਼ਰ ਸਿੰਘ ਮਹਾਰਾਜ ਦਾ ਭਗਤੀ ਦਾ ਸ਼ਕਤੀ ਦਾ ਵੀ ਕਰਤਾ ਵੀ ਕਰਤਾ। ਜਿੰਨਾ ਸਾਸ ਗ੍ਰਸ ਨਾ ਬਿਸਰੇ ਹਰ ਨਾਮਾ ਮੰਤ, ਧੰਨ ਸੋ ਸਹੀ ਨਾਨਕਾ ਪੂਰਨ ਸਹੀ ਸੰਤ। ਜਿੰਨਾ ਸਾਸ ਗ੍ਰਸ ਵਿੱਚ ਵਿਸਰੇ ਹਰ ਨਾਮਾ ਮੰਤ, ਧੰਨ ਸੋ ਸਹੀ ਨਾਨਕਾ ਪੂਰਨ ਸਹੀ ਸੰਤ। ਤਿੰਨ ਸੌ ਉੱਨੀ ਅੰਗ ਤੇ ਤੇ ਵੀ ਵੀ ਉਹ ਪੂਰਨ ਸੰਤ ਹੁੰਦੇ ਆ ਜਿਹੜੇ ਵੀ ਵੀ ਬਖਸ਼ਿਸ਼ ਵਰਤਾਉਂਦੇ ਆ। ਜਬ ਜਬ ਹੀ ਸਰਨ ਸਾਧ ਕੀ ਆਇਓ ਦਰਮਤ ਸਗਲ ਬਨਾਸੀ, ਜਬ ਹੀ ਸਰਨ ਸਾਧ ਕੀ ਆਇਓ ਦਰਮਤ ਸਗਲ ਬਨਾਸੀ, ਤਬ ਨਾਨਕ ਚੇਤੇ ਚੇਤਾ ਬਨ ਕਾਟੀ ਜਮ ਕੀ ਫਾਸੀ। ਜਮਾਂ ਦੀ ਫਾਸੀ ਕੱਟੀ ਜਾਂਦੀ ਹੈ ਛੇ ਸੌ ਤੇਤੀ ਅੰਗ ਚ। ਹਾਂਜੀ, ਹਰ ਇੱਕ ਸਿਮਰ ਏਕ ਸਿਮਰ ਪਿਆਰੇ ਕਲ ਕਲੇਸ਼ ਲੋਹ ਮਹਾ ਭੌਜਲ ਤਾਰੇ। ਛੇ ਸੌ ਉਨਾਸੀ ਚ। ਇੱਕ ਨੂੰ ਧਿਆਓ ਜੀ, ਇੱਕ ਨੂੰ ਇੱਕ ਨੂੰ ਧਿਆਵੋਗੇ ਬੇੜੇ ਪਾਰ ਆ। ਜੇ ਤੁਸੀਂ ਦੋ ਬੇੜੇ ਚ ਪਾਰ ਰੱਖੋਗੇ ਵੀ ਰੱਖੋਗੇ ਫਿਰ ਬੇੜਾ ਡੁੱਬਦਾ ਹੀ ਡੁੱਬਦਾ, ਵਿੱਚ ਡੁੱਬਦਾ ਹੀ ਡੁੱਬਦਾ। ਵੀ ਉੱਥੇ ਵੇਖੋ ਵੀ ਵੀ ਤੁਸੀਂ ਬਾਬਾ ਜੀ ਨੇ ਸਥਾਨ ਬਣਾਇਆ, ਬਾਬਾ ਜੀ ਨੇ ਇੱਥੇ ਜੀ ਬਚਨ ਕੀਤੇ, ਰਿਕਾਰਡ ਵੀ ਹੋਏ ਬਚਨ। ਤੇ ਸਭ ਮਿਸ਼ਤਰ ਸੇ ਗਰੇਵਾਲ, ਉਹਨਾਂ ਦਾ ਭਰਾ ਡਾਕਟਰ ਗਿੱਲ ਹੋਣੀ ਸਾ, ਉਹਨਾਂ ਗਿੱਲ ਸਾਹਿਬ ਹੋਣੀ, ਸਭ ਨੂੰ ਪਤਾ ਜੀ, ਸਾਰੇ ਉੱਥੇ, ਸਾਡਾ ਪਰਿਵਾਰ ਵੀ ਉੱਥੇ ਸੀ। ਬਾਬਾ ਜੀ ਨੇ ਖੜ ਕੇ ਬਚਨ ਕੀਤੇ ਵੀ ਜਿਹਨੇ ਨਾਨਕਸਰ ਸੰਭਾਲਣਾ ਸੰਭਾਲੋ, ਇਹ ਸਾਡੇ ਦੋ ਸ਼ਰਤਾਂ, ਇਸਤਰੀ ਨੂੰ ਮਾਤਾ ਸਮਾਨ, ਪੈਸੇ ਨੂੰ ਗਊ ਦਾ ਹੱਡ, ਪੈਸੇ ਨੂੰ ਗਊ ਦਾ ਹੱਡ ਸਮਝੋ, ਉਹਨੂੰ ਅਸੀਂ ਨਾਨਕਸਰ ਸੰਭਾਲ ਦਿੰਦੇ। ਇੱਥੇ ਹੁਣ ਕਿਹੜਾ ਚੱਲਦਾ? ਤੇ ਆਪੇ ਦੇਖੋ, ਅਸੀਂ ਕਿਸੇ ਨੂੰ ਨਹੀਂ ਨਾਂ ਲੈਂਦੇ, ਕਿਸੇ ਦਾ ਕੁਛ ਨਹੀਂ, ਪਰ ਤੁਸੀਂ ਆਪੇ ਪਰਖ ਕਰੋ ਜੀ, ਆਪੇ ਪਰਖ ਕਰੋ। ਪੈਸਾ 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 ਹੁਣ ਵੀ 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 ਸਾਰੇ ਕਰਦੇ ਆ, ਇਹ ਨਹੀਂ ਗੱਲ ਵੀ ਅਸਥਾਨ ਤਾਂ ਸੇਵਾ ਦਾ ਚੱਲਦੇ ਜੀ। ਬਾਬਾ ਜੀ ਵੀ ਇੱਥੇ ਬਿਰਲੇ ਸੇਠ ਨੇ ਵੀ ਉਹਦੀ ਸਾਖੀ ਮੈਂ ਪਾਉਣੀ ਹੈ ਜੀ ਬਿਰਲੇ ਸੇਠ ਦੀ। ਵੀਹ ਲੱਖ ਪਹਿਲਾਂ ਲੱਖ ਰੁਪਏ ਦੀ ਸੇਵਾ ਕਰਾਈ, ਪਹਿਲਾਂ ਪੈਂਤੀ ਹਜ਼ਾਰ ਦੀ ਸੇਵਾ ਕਰਾਈ, ਉੱਥੋਂ ਨਾ ਕੀਤੀ ਬਾਬਾ ਜੀ ਨੇ। ਤੇ ਵੀ ਉੱਥੇ ਬਾਬਾ ਜੀ ਕਹਿੰਦੇ ਤੂੰ ਪਾਠ ਕਰਾ ਉੱਥੇ, ਉਹ ਝੋਲੜੀ ਦੀ ਗੱਲ ਹੈ। ਫਿਰ ਵੀ ਪਹਿਲਾਂ ਸੇਠ ਆਇਆ ਵੀ ਲੱਖ ਰੁਪਏ ਦੀ ਸੇਵਾ, ਕਹਿੰਦੇ ਬਾਬਾ ਜੀ ਮੇਰਾ ਨਾਂ ਇੱਥੇ ਲਿਖ ਦਿਓ। ਬਾਬਾ ਜੀ ਕਹਿੰਦੇ ਨਹੀਂ, ਅਸੀਂ ਨਹੀਂ ਲਿਖਣਾ, ਤੇਰਾ ਨਾਂ ਕੋਈ ਨਹੀਂ ਲਿਖਣਾ। ਫਿਰ ਉਸ ਤੋਂ ਲੱਖ ਰੁਪਏ ਉਹਨਾਂ ਨੂੰ ਬਹੁਤ ਹੁੰਦਾ ਸੀ। ਫਿਰ ਉਹ ਦਿੱਲੀ ਜਦੋਂ ਉਹਨਾਂ ਦੀ ਮਾਤਾ ਵੀ ਦਰਗਾਹ ਨੂੰ ਗਈ ਆ, ਉਹਨਾਂ ਨੇ ਵੀਹ ਲੱਖ ਰੁਪਏ ਦੀ ਸੇਵਾ ਰਾਗੀ ਸੁੱਚਾ ਸਿੰਘ, ਦਾਨ ਸਿੰਘ ਹੋਣੀ ਸਾਰੇ ਸੀਗੇ, ਭਾਈ ਦਾਨ ਸਿੰਘ ਸਾਰੇ ਉੱਥੇ ਸੀ। ਉਹਨਾਂ ਨੇ ਵੀ ਵੀਹ ਲੱਖ ਦੀ ਸੇਵਾ ਬਕਾਇ ਇੱਕ ਬੈਗ ਵਿੱਚ ਬੰਡਲਾਂ 'ਚ ਬਣਾ ਕੇ ਲੁਕੋ ਕੇ ਦੇਤੀ ਬਾਬਾ ਜੀ।
ਬਾਬਾ ਜੀ ਨੇ ਵੀ ਬਾਬਾ ਜੀ ਹਜ਼ੂਰੀ ਸੀ ਭਾਈ ਸਾਧੂ ਸਿੰਘ ਨੇ ਵੀ ਵੀ ਬਾਬਾ ਜੀ ਪੁੱਛ ਗਏ ਸਾਧੂ ਖੋਲ ਗਠੜੀ ਕੀ ਆ? ਬਾਬਾ ਜੀ ਜਾਣੀ ਜਾਣ ਸੀ, ਖੋਲੀ ਤੇ ਕਹਿੰਦੇ ਪੈਸੇ ਬਾਬਾ ਜੀ ਮੋੜ ਤੇ। ਉਹ ਫਿਰ ਬਿਰਲਾ ਸਿੰਘ ਕਹਿੰਦਾ ਜੀ, ਕਹਿੰਦਾ ਬਾਬਾ ਜੀ, ਕਹਿੰਦਾ ਤੁਸੀਂ ਸੋਚ ਲਓ, ਕਹਿੰਦਾ ਸਾਰੀ ਦਿੱਲੀ 'ਚੋਂ ਪੈਸੇ ਨਹੀਂ ਇਕੱਠੇ ਹੋਣੇ ਜਿੰਨੇ ਮੈਂ ਦਿੱਤੇ ਆ, ਸੋਨੂੰ ਮੇਰੇ ਵਰਗਾ ਕੋਈ ਦਾਨੀ ਨਹੀਂ ਮਿਲਣਾ। ਤੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਬਚਨ ਕੀਤੇ, ਬਿਰਲੇ ਜਾ ਜਾ ਕੇ ਤੂੰ ਵੀ ਦੇਖ, ਜੇ ਸਾਨੂੰ ਤੇਰੇ ਵਰਗਾ ਕੋਈ ਦਾਨੀ ਨਹੀਂ ਮਿਲਣਾ, ਤੂੰ ਵੀ ਫੋੜ ਲੈ, ਤੈਨੂੰ ਵੀ ਸਾਡੇ ਵਰਗਾ ਕੋਈ ਤਿਆਗੀ ਨਹੀਂ ਮਿਲਣਾ। ਧੰਨ ਬਾਬਾ ਜੀ। ਤੇਰਾਂ ਠਾਠ ਬਣਾਏ ਆ, ਤੇਰਾਂ ਸਾਰੇ ਸਾਰੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਲਵਾਏ ਆ, ਆਪ ਨਾਲ ਕੋਈ ਨਹੀਂ। ਤੇ ਵੀ ਆਪਣਾ ਵੀ ਸਾਰੇ ਠਾਠਾਂ ਜਿੰਨੇ ਵੀ ਆ, ਤੁਸੀਂ ਦੇਖੋ ਵੀ ਉਹ ਵੀ ਕੀ ਹੁਣ ਹੋ ਰਿਹਾ ਜੀ, ਸਾਰਾ ਕੁਝ ਪਤਾ ਤੁਹਾਨੂੰ। ਮੈਂ ਤੇ ਅਕਲ ਜ਼ਿਆਦਾ ਸੀ, ਜਗਰਾਉਂ ਰਹਿੰਦੇ ਸੀ ਸਾਡੇ ਨਾਲ ਨਾ ਜੀ, ਆਪਣਾ ਭਾਈ ਵਾਹਿਗੁਰੂ ਸਿੰਘ ਜੀ ਰਹਿੰਦੇ ਸੀ, ਭਾਈ ਵਾਹਿਗੁਰੂ ਸਿੰਘ ਜਾਂ ਗੁਰਚਰਨ ਸਿੰਘ ਰਸੀਏ ਦੇ ਪਿਤਾ ਜੀ ਰਹਿੰਦੇ ਹੁੰਦੇ ਸੀ ਉੱਥੇ, ਸਾਡੇ ਗੁਆਂਢੀ ਹੁੰਦੇ ਸੀ ਤੇ ਉੱਥੇ ਅਸੀਂ ਰਹਿੰਦੇ ਹੁੰਦੇ ਸੀ। ਤੇ ਇੱਕ ਵਾਰੀ ਜਗ੍ਹਾ ਉਹ ਉਹਨਾਂ ਦੇ ਵਿਚਾਰੇ ਦੀ ਗਰੀਬੀ ਬਹੁਤ ਸੀ, ਘਰ 'ਚ ਗਰੀਬੀ ਸੀ ਬਹੁਤ। ਤੇ ਉਹਨਾਂ ਨੇ ਇੱਕ ਵਾਰੀ ਜੀ ਬਾਬਾ ਜੀ ਨੂੰ ਵੀ ਬ- ਬੇਨਤੀ ਕੀਤੀ, ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੂੰ, ਪਰਿਵਾਰ ਨੇ ਹੁਣ ਰਸੀਆ ਪਰਿਵਾਰ ਸੁਣਦਾ ਉਹਨਾਂ ਨੂੰ ਪਤਾ ਸਾਰਾ, ਤੇ ਰਸੀਆ ਦਾ ਫੋਨ ਨੰਬਰ ਵੀ ਦੇ ਦਿੰਦਾ ਜੀ, ਅਠਾਨਵੇਂ ਇੱਕ ਸੌ ਚੁਤਾਲੀ ਪਚਵੰਜਾ ਤਿੰਨ ਸੌ ਤੇਤੀ, ਅਠਾਨਵੇਂ ਇੱਕ ਸੌ ਚੁਤਾਲੀ ਪਚਵੰਜਾ ਤਿੰਨ ਸੌ ਤੇਤੀ। ਇਹ ਉਹਨਾਂ ਪਰਿਵਾਰ ਨੂੰ ਪੁੱਛ ਵੀ ਸਕਦੇ। ਉਹਨਾਂ ਨੇ ਬਾਬਾ ਜੀ ਕੋਲ ਬੇਨਤੀ ਕੀਤੀ, ਬ- ਭਾਈ ਬਾਗੀ ਸਿੰਘ ਨੇ ਬਾਬਾ ਮੇਰੇ ਪਿਤਾ ਜੀ ਵੀ ਦੱਸਿਆ, ਉਹਨਾਂ ਨੇ ਆਖਿਆ ਵੀ ਕਹਿੰਦੇ ਵੀ ਮੈਂ ਅਸੀਂ ਬੇਨਤੀ ਕੀਤੀ ਬਾਬਾ ਜੀ, ਕਹਿੰਦੇ ਵੀ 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 ਸਾਡੇ ਮੇਰੀ ਭੈਣ ਉੱਥੇ ਆ ਵੀ ਗਵਾਲੀਅਰ ਆ, ਉਹ ਪ- ਪ- ਇੰਡਾ ਪ- ਜਿਹੜੇ ਹੁੰਦੇ ਸੀ ਟ- ਖੂਹ ਦੇ ਟਿੰਡਾਂ, ਉਹਦੇ ਉਹ ਟਿੰਡਾਂ ਬਣਾਉਂਦੇ ਹੁੰਦੇ ਸੀ ਤੇ ਵੀ ਉਹ ਕਹਿੰਦੇ ਭਾਂਡੇ ਬਰਤਨ ਬਣਾਉਂਦੇ ਆ, ਵੀ ਉਹ ਸਾਨੂੰ ਕਹਿੰਦੇ ਤੁਸੀਂ ਸ਼ੇਅਰ ਪਾ ਲਓ ਵੀ ਤੁਸੀਂ ਇੱਥੇ ਆ ਜਾਓ, ਵੀ ਤੁਹਾਨੂੰ ਨਾਲ ਹੀ ਅਸੀਂ ਸੈੱਟ ਕਰਦੇ ਹਾਂ। ਇਹਨਾਂ ਨੇ ਬਾਬਾ ਜੀ ਕੋਲ ਆ ਕੇ ਵੀ try to get the permission from Baba ji, ਹੈ ਨਾ, ਬਾਬਾ ਈਸ਼ਰ ਸਿੰਘ ਮਹਾਰਾਜ। ਬਾਬਾ ਜੀ ਕਹਿੰਦੇ ਨਾ ਵੀ ਬਾਬਾ ਸਾਹਿਬ, ਆਪਾਂ ਨਹੀਂ ਇੱਥੇ ਕੰਮ ਕਰਨਾ, ਤੇ ਤੇਰੇ ਮੁੰਡਿਆਂ ਨੂੰ ਅਸੀਂ ਇੱਥੇ ਹੀ ਕਹਿੰਦੇ ਕੀਰਤਨ ਦੀ ਫੈਕਟਰੀ ਖੋਲ ਦੇਣੀ ਆ, ਤੇਰੇ ਕ- ਮੁੰਡਿਆਂ ਨੂੰ ਇੱਥੇ ਹੀ ਕੀਰਤਨ ਦੀ ਫੈਕਟਰੀ ਖੋਲ ਦੇਣੀ ਆ। ਉਹ ਦੇਖ ਲਓ ਜੀ, ਬੱਚਾ ਹੋਗਾ ਗੁਰਚਰਨ ਸਾਡੇ ਸਾਡੇ ਖਾਣ ਦਾ ਸੀ ਉਹ ਵਿਚਾਰਾ ਜੀ, ਦੇਖੋ ਹੁਣ ਤਾਂ ਸਰਵਾਸ ਹੋ ਗਿਆ, ਕਿੰਨਾ ਜੀ ਉਹਦਾ ਮੁੰਡੇ ਦਾ ਨਾਂ ਚ ਕਿੰਨਾ ਨਾਮ ਜਪਾਇਆ। ਉਹ ਬਾਬਾ ਜੀ ਨੂੰ ਪਰਮੇਸ਼ਰ ਕਰਕੇ ਜਾਣਨ ਵਾਲੇ ਬੰਦੇ ਸੀ ਇਹ ਰਾਗੀ ਸਿੰਘ। ਭਾਈ ਹਰਬੰਸ ਜਗਾਧਰੀ ਆਏ, ਭਾਈ ਆਪਣਾ ਮ, ਭਾਈ ਗੁਰਚਰਨ ਸਿੰਘ ਜੀ ਰਸੀਆ ਜੀ ਤੇ ਆਪਣਾ ਸੁਰਜਨ ਸਿੰਘ ਰਾਗੀ, ਭਾਈ ਹਰਚੰਦ ਸਿੰਘ, ਸਾਰੇ ਬਾਬਾ ਜੀ ਪਰਮੇਸ਼ਰ ਕਰਕੇ ਪੂਜਣ ਵਾਲੇ ਬੰਦੇ ਸੀ ਇਹ ਸਾਰੇ ਮਾਂ ਜਿੰਨੇ ਵੀ ਰਾਗੀ ਸਿੰਘ ਸੀ। ਬਾਬਾ ਜੀ ਘਾਟਾ ਵੀ ਕੀ ਛੱਡਿਆ ਜੀ। ਦੇਖੋ ਇੱਕ ਵਾਰੀ ਜ਼ਿਕਰ ਹੈ ਜੀ, ਫਿਰ ਉੱਥੇ ਵੀ ਜਗਰਾਉਂ ਬਾਬਾ ਜੀ ਆਏ ਹੋਏ ਸੀ, ਜਗਰਾਉਂ ਬਾਬਾ ਜੀ ਜਗਰਾਉਂ ਆਏ ਸੀ, ਬਾਬਾ ਜੀ ਜਗਰਾਉਂ ਲੱਗੇ ਸੀ ਵਣ ਤੇ ਆਪਣਾ ਜਿਹੜਾ ਆਪਣਾ ਹੈਗਾ ਇੰਡੋ ਕੈਨੇਡੀਅਨ ਬਿਲਡਿੰਗ ਹੁੰਦੀ, ਉਹਦੇ ਸਾਹਮਣੇ ਜਿਹੜੇ ਕੋ- ਉੱਥੇ ਨਾ ਜੀ ਇੱਕ ਹਸਪੀਟਲ ਬਣਾਇਆ ਜੀ, ਮੈਂ ਪਤਾ ਨਹੀਂ ਕੀ ਹਸਪੀਟਲ ਨਾ, ਉੱਥੇ ਉੱਥੇ ਬਾਬਾ ਜੀ ਖਾਲੀ ਜਗ੍ਹਾ ਹੁੰਦੀ, ਉੱਥੇ ਬਾਬਾ ਜੀ ਆਉਂਦੇ ਸੀ। ਸਾਡੇ ਘਰੋਂ ਪ੍ਰਸ਼ਾਦਾ ਬਣ ਕੇ ਜਾਂਦਾ ਸੀ ਬਾਬਾ ਜੀ, ਸਾਡੇ ਘਰੋਂ, ਸਾਡੇ ਕੋਲ ਥਾਲ ਵਗੈਰਾ ਹੁਣ ਕੌਲੀਆਂ ਹੈਗੀਆਂ ਪਈਆਂ, ਤੇ ਉੱਥੇ ਜਾਂਦਾ ਸੀ ਬਾਬਾ ਜੀ ਕੋਲ ਥਾਲ ਵਗੈਰਾ ਜਾਂਦਾ ਸੀ। ਉੱਥੇ ਵੀ ਬ- ਭਾਈ ਵਾਹਿਗੁਰੂ ਸਿੰਘ ਦੀ ਮਾਤਾ ਜੀ ਗੁਰਚਰਨ ਸਿੰਘ ਰਸੀਏ ਦੀ ਦਾਦੀ ਨੇ ਵੀ ਬੇ- ਬੇਨਤੀ ਕੀਤੀ ਵੀ ਕਹਿੰਦੇ ਮੈਂ ਹੁਣ ਵੀ ਮੈਂ ਉੱਠ ਨਹੀਂ ਸਕਦੀ, ਵੀ ਮੈਨੂੰ ਕਹਿੰਦੇ ਵੀ ਬਹੁਤ ਮੈਨੂੰ ਤਕਲੀਫ ਆ, ਤੇ ਬਾਬਾ ਜੀ ਕੋਲ ਬੇਨਤੀ ਕਰੋ ਵੀ ਮੈਨੂੰ ਕੋਈ ਗਾਹਾਂ ਬੁਲਾ ਦੇਣ, ਵੀ ਹੁਣ ਤਾਂ ਮੈਨੂੰ ਤੋਰ ਦੇਣ, ਕਹਿੰਦੇ ਕਿ ਮੇਰੇ ਗੋਡੇ ਬਹੁਤ ਦੁਖਦੇ ਆ।
ਤੇ ਬਾਬਾ ਜੀ ਚਰਨ ਪਾ ਦੇਣ ਤਾਂ ਚੰਗੀ ਗੱਲ। ਫਿਰ ਉੱਥੇ ਜਗਰਾਉਂ ਬਾਬਾ ਜੀ ਇਹਨਾਂ ਦੇ ਘਰੇ ਚਲੇ ਗਏ ਜੀ, ਬਾਬਾ ਬਾਬਾ ਈਸ਼ਰ ਸਿੰਘ ਮਹਾਰਾਜ ਦੇ ਘਰੇ ਚਲੇ ਗਏ, ਭਾਈ ਬਾਗੀ ਸਿੰਘ ਦੇ ਰਸੀਏ ਜੀ ਦੇ ਬੱਚੇ ਤਾਂ ਬੱਚੇ ਸੀ। ਤੇ ਬਾਬਾ ਜੀ, ਮਾਤਾ ਕੀ ਗੱਲ ਹੋਈ ਆ? ਕਹਿੰਦੇ ਜੀ ਬਾਬਾ ਜੀ ਹੁਣ ਤਾਂ ਮੇਰੇ ਕੋਲ ਤੁਰਿਆ ਵੀ ਨਹੀਂ ਜਾਂਦਾ, ਤੇ ਵੀ ਕਹਿੰਦੇ ਵੀ ਮੈਂ ਤਾਂ ਕਹਿੰਦੇ ਹੁਣ ਕਹਿੰਦੇ ਵੀ ਮੈਨੂੰ ਛੁੱਟੀ ਦੇ ਦਿਓ, ਉਹ ਤੁਰਿਆ ਵੀ ਨਹੀਂ ਜਾਂਦਾ, ਉੱਠਿਆ ਵੀ ਨਹੀਂ ਜਾਂਦਾ ਬੈੱਡ ਤੋਂ, ਮੈਂ ਮੈਂ ਤਾਂ ਬਹੁਤ ਔਖੇ। ਬਾਬਾ ਜੀ ਕਹਿੰਦੇ ਮਾਤਾ ਦੇਖੋ ਤੁਸੀਂ ਸੁਣਿਓ ਗੱਲ, ਇਹ ਕਨਫਰਮ ਕਰਿਓ। ਬਾਬਾ ਜੀ ਕਹਿੰਦੇ ਮਾਤਾ ਹਲੇ ਤਾਂ ਤੂੰ ਉਹਦੇ ਪੋਤੇ ਦੇ ਵਿਆਹ ਕਰਕੇ ਜਾਣੇ ਆ। ਉਹ ਉਹ ਵਿਚਾਰੀ ਤਿਆਰ ਸੀ ਮਾਤਾ ਵੀ ਮੈਨੂੰ ਜਿਹੜਾ ਮੈਂ ਮੇਰੇ ਕੋਲ ਤੁਰਿਆ ਨਹੀਂ ਜਾਂਦਾ, ਉੱਠਿਆ ਨਹੀਂ ਜਾਂਦਾ, ਬੈਠੇ। ਬਾਬਾ ਜੀ ਕਹਿੰਦੇ ਤੂੰ ਸਭ ਕੁਝ ਤੰਦਰੁਸਤ ਹੋ ਜਾਣਾ ਮਾਤਾ, ਤੂੰ ਪੋਤੇ ਦੇ ਵਿਆਹ ਕਰਕੇ। ਸਾਧੂ ਬੋਲੇ ਸਹਿ ਸੁਭਾਅ, ਸਾਧੂ ਕਾ ਬੋਲੇ ਬਿਰਥਾ ਨਾ ਜਾਏ। ਦੇਖੋ ਸ- ਵੀ ਉਹੀ ਗੱਲ ਹੋ ਗਈ। ਫਿਰ ਉਹ ਮਾਤਾ ਪੋਤਿਆਂ ਦੇ ਵਿਆਹ ਕਰਕੇ ਗਈ ਜੀ। ਫਿਰ ਤੇ ਫਿਰ ਬਾਬੇ ਨਾਲ ਦੀ ਜਗ੍ਹਾ ਸੀ ਇਹਨਾਂ ਨੇ ਕਿਤੇ ਉਹ ਵੀ ਲੈ ਲਓ ਤੁਸੀਂ ਜਗ੍ਹਾ। ਫਿਰ ਵਿਚਾਰੇ ਗ- ਗਰੀਬੀ ਦਾ ਵਿੱਚ ਇਹਨੇ ਜਗ੍ਹਾ ਲਈ ਜਾਂ ਨਹੀਂ ਉਹ ਨਹੀਂ ਮੈਨੂੰ ਪਤਾ, ਲਈ ਹੋਣੀ ਜਗ੍ਹਾ। ਤੇ ਫਿਰ ਉਸ ਤੋਂ ਇਲਾਵਾ ਫਿਰ ਬ- ਵੀ ਮੇਰੇ ਪਿਤਾ ਜੀ ਵੀ ਕੋਲ ਹੀ ਸੀ ਉਸ ਮੌਕੇ। ਫਿਰ ਉਸ ਬਾ- ਬਾਬਾ ਜੀ ਫਿਰ ਬਚਨ ਬਿਲਾਸ ਕਰਦੇ ਰਹੇ, ਇਹਨਾਂ ਦਾ ਕਰਦੇ ਰਹੇ। ਫਿਰ ਬਾਬਾ ਜੀ ਕਹਿੰਦੇ ਬਖਸ਼ਿਸ਼ ਕਰੇ ਅੱਗੋਂ ਦੇ ਗੁਰੂ ਸਾਹਿਬ ਕੋਈ ਗੱਲ ਹੀ ਨਹੀਂ, ਤੁਸੀਂ ਵੀ ਵੀ ਬ- ਵੀ ਨਾਮ ਜਪੋ। ਬਾਬਾ ਜੀ ਇਹੀ ਕਹਿਣਾ। ਵੀ ਮਾਤਾ ਨੂੰ ਬਾਬਾ ਜੀ ਨੇ ਸੱਚ ਮਾਲਾ ਦਿੱਤੀ, ਮਾਤਾ ਨੂੰ ਕਹਿੰਦੇ ਮਾਲਾ ਫੇਰਿਆ ਕਰ ਬੈਠੀ ਬੈਠੀ ਮਾਤਾ ਵੀ ਚੜ ਵੀ ਸਭ ਕੁਝ ਠੀਕ ਹੋਊ। ਤੇ ਫਿਰ ਉੱਥੇ ਵੀ ਬਾਬਾ ਜੀ ਨੇ ਮਾਲਾ ਦਿੱਤੀ ਉੱਥੇ। ਫਿਰ ਇੱਕ ਵਾਰੀ ਗੁਰਚਾ ਬਾਬਾ ਜੀ ਭਾਈ ਬਾਗੀ ਸਿੰਘ ਨੂੰ ਬਾਬਾ ਜੀ ਕਹਿੰਦੇ ਨਾਨਕ ਸਾਹਿਬ ਅ, ਭਾਈ ਗੁਰਚਰਨ ਸਿੰਘ ਰਸੀਏ ਨੂੰ ਬੁਖਾਰ ਹੋਇਆ ਜੀ ਇੱਕ ਸੌ ਤਿੰਨ ਇੱਕ ਸੌ ਚਾਰ ਬੁਖਾਰ, ਤੇ ਗਾੜ ਗਰਮੀ ਨਾਲ ਮ- ਮ- ਵੀ ਮੱਥੇ ਨੂੰ ਹੱਥ ਨਾ ਲੱਗੇ, ਇੰਨਾ ਗਰਮ ਸੀਗਾ। ਤੇ ਬਾਬਾ ਜੀ ਨੇ ਤੇ ਵੀ ਭਾਈ ਬਾਗੀ ਸਿੰਘ ਕਹਿੰਦੇ ਬਾਈ ਸਾਹਿਬ ਵੀ ਕੱਲ੍ਹ ਨੂੰ ਤੁਸੀਂ ਨਾ ਉੱਥੇ ਆਪਣਾ ਮੱਸਿਆ ਤੇ ਝੋਲੜੀ ਜਾਣਾ। ਬਾਈ ਸਾਹਿਬ ਕਹਿੰਦੇ ਭਾਈ ਬਾਗੀ ਸਾਹਿਬ ਕਹਿੰਦੇ ਵੀ ਆਪਣੇ ਉੱਤਮ ਭੰਡਾਰਿਆਂ ਦੇ ਭਰਾ ਸੀ ਜੀ, ਗੁਰਮੁਖ ਸਿੰਘ ਦੇ ਭਰਾ ਸੀ ਉਹ। ਤੇ ਉਹ ਕਹਿੰਦੇ ਬਾਬਾ ਜੀ ਮੇਰੇ ਤਾਂ ਮੁੰਡਾ ਬਿਮਾਰ ਆ, ਮੇਰੇ ਤਾਂ ਵੀ ਬਹੁਤ ਬਿਮਾਰ ਆ, ਮੈਂ ਤਾਂ ਜਾ ਨਹੀਂ ਸਕਦਾ। ਤੇ ਇਹ ਮੁੰਡਾ ਪਾਇਆ ਸੀ ਗੁਰਚਰਨ ਸਿੰਘ ਰਸੀਆ ਚਰੰਜੀ ਦੇ ਬੁੱਗੇ ਦੇ ਕੋਲ ਨਾ ਜੀ, ਉੱਥੇ ਪ- ਮ- ਭੁੰਜੇ ਪਾਏ ਹੋਏ ਸੀ ਗੁਰਚਰਨ ਸਿੰਘ ਰਸੀਆ। ਬਾਬਾ ਜੀ ਲੰਘਦੇ ਲੰਘਦੇ ਕ- ਕਹਿੰਦੇ ਕਹਿੰਦੇ ਬਾਈ ਸਾਹਿਬ ਕਹਿੰਦੇ ਉਹ ਕਿੱਥੇ ਤੇਰਾ ਮੁੰਡਾ ਜਿਹੜਾ ਬਿਮਾਰ ਆ? ਤੇ ਉਹ ਕਹਿੰਦੇ ਬਾਬਾ ਜੀ ਆ ਪਿਆ ਜੀ। ਬਾਬਾ ਜੀ ਕਹਿੰਦੇ ਤੇ ਬਾਬਾ ਜੀ ਕੋਲ ਉੱਥੇ ਆ ਸਫਾ ਜੰਗ ਸੀ ਬਾਬਾ ਜੀ ਕੋਲ ਦੇਖੋ। ਤੇ ਬਾਬਾ ਜੀ ਨੇ ਸਫਾ ਜੰਗ ਉਹਦੇ ਮੱਥੇ ਤੇ ਲਾਇਆ ਜੀ ਬ- ਗੁਰਚਰਨ ਸਿੰਘ ਰਸੀਏ ਦੇ। ਕਹਿੰਦੇ ਸਾਡਾ ਤਾਂ ਥਰਮਾਮੀਟਰ ਕਹਿੰਦਾ ਮੁੰਡੇ ਨੂੰ ਕੁਛ ਹੋਇਆ ਹੀ ਨਹੀਂ। ਦੇਖੋ ਉਹਨੂੰ ਇੱਕ ਸੌ ਤਿੰਨ ਤੇ ਚਾਰ ਬੁਖਾਰ, ਘਰ ਹੱਥਾਂ ਪੈਰਾਂ ਦੀ ਪਈ ਆ ਘਰਦਿਆਂ ਨੂੰ ਵੀ ਕੀ ਹੋਣਾ। ਤੇ ਬਾਬਾ ਜੀ ਕਹਿੰਦੇ ਸਾਡਾ ਤਾਂ ਥਰਮਾਮੀਟਰ ਕਹਿੰਦਾ ਮੁੰਡੇ ਨੂੰ ਕੁਛ ਹੋਇਆ ਹੀ ਨਹੀਂ। ਦੇਖੋ ਫਿਰ ਕਿਵੇਂ ਹੋਇਆ ਜੀ। ਉਹ ਜੇ ਫਿਰ ਮੁੱਦੂ ਤੋਂ ਚੈੱਕ ਕੀਤਾ ਤੇ ਉਹ ਮੱਥੇ ਹੱਥ ਲਾਇਆ ਤੇ ਉਹ ਠੰਡਾ ਮੱਥਾ, ਤੇ ਵੀ ਉਹ ਕਹਿੰਦੇ ਇਹ ਕੀ ਗੱਲ ਹੋ ਗਈ। ਫਿਰ ਬੁਖਾਰ ਚੈੱਕ ਕੀਤਾ ਜਦ ਨਾਰਮਲ ਅਠਾਨਵੇਂ ਪੁਆਇੰਟ ਚਾਰ ਆ ਗਿਆ, ਅਹ ਵੀ ਅਠਾਨਵੇਂ ਪੁਆਇੰਟ ਚਾਰ ਜਾਂ ਸੱਤ ਇਹਨਾਂ ਬ- ਬੁਖਾਰ ਆ ਗਿਆ। ਉਹ ਕਹਿੰਦੇ ਵੀ ਨਾਰਮਲ ਹੈ ਤਾਂ। ਤੇ ਫਿਰ ਭਾਈ ਬਾਗੀ ਸਿੰਘ ਗਏ। ਦੇਖੋ ਜੀ ਬਾਬਾ ਜੀ ਕਰਾਮਾਤਾਂ। ਇੱਕ ਵਾਰੀ ਜਿਗਰਾ ਬਾਬੂ ਰਾਮ ਕੇਦਾਰਨਾਥ ਸਾਡੇ ਜਗਰਾਉਂ ਦੇ ਸੀ, ਲੋਹੇ ਵਾਲੇ, ਉਹਨਾਂ ਨੇ ਵੀ ਸੁਣਾਈ ਇਹ ਗੱਲ ਜੀ। ਬਾਬਾ ਜੀ ਦੇ ਬਚਨ ਵੀ ਰਿਕਾਰਡ ਕੀਤੇ ਹੋਏ ਆ, ਬਾਬਾ ਜੀ ਆਪਦੇ ਬਚਨ ਵੀ ਰਿਕਾਰਡ ਕੀਤੇ ਹੋਏ ਆ। ਤੇ ਉੱਥੇ ਹਿੰਦੂਆਂ ਦਾ ਸਨਾਤਨ ਧਰਮ ਦਾ ਗੁਰੂ ਸੀ, ਗੁਰੂ ਸੀਗੇ ਉਹ ਗੋਸਵਾਮੀ ਗਣੇਸ਼ ਦੱਤ, ਗੋਸਵਾਮੀ ਗੋਸਵਾਮੀ ਗਣੇਸ਼ ਦੱਤ, ਹਿੰਦੂ ਸਾਰੇ ਉਹਨੂੰ ਉਹਨਾਂ ਨੂੰ ਮੰਨਦੇ ਆ। ਤੇ ਉਹ ਬਾਬਾ ਜੀ ਦੇ ਦੀਵਾਨ ਲੱਗੇ ਸੀ ਬਿਰਲੇ ਬਿਰਲਾ ਮੰਦਿਰ ਦੇ ਮਗਰਲੇ ਪਾਸੇ ਦੀਵਾਨ ਲੱਗੇ, ਉਹ ਵੀ ਆਏ ਸੀ, ਗੋਸਵਾਮੀ ਗਣੇਸ਼ ਦੱਤ ਜੀ ਆਏ ਸੀ। ਤੇ ਵੀ ਉਸ ਤੋਂ ਬਾਅਦ ਫਿਰ ਆਪਣਾ ਉਹ ਵੀ ਆਪਣੇ ਉਸ ਤੋਂ ਬਾਅਦ ਫਿਰ ਆਪਣੇ ਨਾਲ ਹੀ ਡਾਕਟਰ ਕਪੂਰ ਸੀ, ਉਹ ਵੀ ਆਏ ਹੋਏ ਸੀ ਤੇ ਸਾਰੇ ਸੀ ਉੱਥੇ ਬੈਠੇ। ਤੇ ਵੀ ਗੋਸਵਾਮੀ ਗਣੇਸ਼ ਦੱਤ ਨੇ ਖੜ ਕੇ ਸੁਣਾਈ ਸੀ ਗੱਲ ਫਿਰ ਮ- ਵੀ ਉੱਥੇ ਵੀ ਬਾਬਾ ਜੀ ਦੇ ਬਚਨ ਵੀ ਭਰੇ ਹੋਏ ਆ। ਤੇ ਬਾ- ਉਹਦੇ ਕੋ ਫੁਰਨਾ ਆਇਆ, ਬਾਬਾ ਜੀ ਹੱਥ ਸਿਮਰਨਾ ਹੁੰਦਾ ਸੀ, ਸਿਮਰਨਾ ਹੁੰਦਾ ਸੀ ਬਾਬਾ ਜੀ ਹੱਥ। ਉਹਦੇ ਦਿਮਾਗ 'ਚ ਆਇਆ ਵੀ ਬਾਬਾ ਜੀ ਵੀ ਮੈਂ ਕਿੰਨੀ ਕਿਰਪਾ ਕਰਨ ਜੇ ਮੈਨੂੰ ਸਿਮਰਨਾ ਆਪਦਾ ਦੇ ਦੇਣ। ਸੋਚੀ ਗਿਆ, ਸੋਚੀ ਗਿਆ, ਫਿਰ ਵੀ ਫਿਰ ਬਾਬਾ ਜੀ ਨੇ ਬਚਨ ਕੀਤੇ ਵੀ ਕ- ਕਹਿੰਦਾ ਫਿਰ ਸੋਚਿਆ ਮੈਂ ਚਿੱਤ 'ਚ ਵੀ ਸਿਮਰਨਾ ਛੋਟਾ ਵਜੇ ਵੱਡਾ ਦੇਣ ਨਾ ਬਾਬਾ ਜੀ ਫਿਰ ਠੀਕ ਆ। ਤੇ ਉਹ ਤੋਂ ਬਾਅਦ ਫਿਰ ਬਾਬਾ ਜੀ ਜਦ ਬਚਨ ਕਰ ਹਟੇ, ਬਾਬਾ ਜੀ ਬਚਨ ਕੀਤੇ, ਲੈ ਕਹਿੰਦੇ ਆਪਣੇ ਸਵਾਮੀ ਜੀ ਆਏ ਆ, ਕਹਿੰਦੇ ਸਵਾਮੀ ਜੀ ਜੰਗਲ ਬਿਆਬਾਨ ਆ ਤੇ ਤੁਹਾਨੂੰ ਗਹਿਣਾ ਦਿੰਦੇ ਆ, ਤੇ ਵੀ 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 ਗਹਿਣਾ ਦਿੰਦੇ ਆ, ਬਾਅਦ ਗਾਹਾਂ ਨਾ ਦੇਖਿਓ ਕਿ ਫੜਾਇਓ ਕਿਸੇ ਨੂੰ, ਬਾਂਹ ਜਿਹਨੇ ਪ- ਪਕੜੀ ਸਰਦੀ ਚ ਬਾਂਹ ਨਾ ਛੋੜੀ। ਫਿਰ ਬਾਬਾ ਜੀ ਬਚਨ ਕੀਤੇ, ਫਿਰ ਉਹਨੂੰ ਐਸਾ ਨਾ ਝੋਲੀ ਅੱਡੀ ਜੀ ਗੋਸਵਾਮੀ ਕਹਿੰਦੇ ਭੁੱਲ ਭੁੱਲ ਗਏ, ਸਾਰਾ ਕੁਝ ਭੁੱਲ ਗਏ, ਬਟ he was thinking, ਸਭ ਕੁਝ ਭੁੱਲ ਗਏ। ਤੇ ਵੀ ਉਸ ਤੋਂ ਬਾਅਦ ਜਦੋਂ ਬਾਬਾ ਜੀ ਮਾਲਾ ਦੇਣ ਲੱਗੇ, ਛੋਟੀ ਮਾਲਾ ਦੇਣ ਲੱਗੇ, ਬਾਬਾ ਜੀ ਨੇ ਮਾਲਾ ਚੱਕ ਲਈ। ਉਹ ਸਾ ਸਵਾਮੀ ਜੀ ਸੋਨ ਤਾਂ ਇੱਕ ਸੌ ਅੱਠ ਮਣਕੇ ਦੀ ਮਾਲਾ ਦੇਣੀ ਆ। ਓਹੋ, ਇੱਕਦਮ ਉਹ ਕਹਿੰਦਾ ਆਹ ਤਾਂ ਕਮਾਲ ਹੋ ਗਈ। ਫਿਰ ਬਾਬੇ ਨੇ ਸਾਧ ਸੰਗ ਸਾਧ ਸਾਧ ਅੰਮ੍ਰਿਤ ਵੀ ਆਪਣੇ ਮਾਲਾ ਲੈ ਕੇ ਵੱਡੀ, ਫਿਰ ਵੱਡੀ ਮਾਲਾ ਦਿੱਤੀ। ਫਿਰ ਉਹਨੇ ਜੀ ਖੜ ਕੇ ਕਹਿੰਦਾ ਮੈਨੂੰ ਪੰਜ ਮਿੰਟ ਦੇ ਦਿਓ। ਫਿਰ ਉਹਨੇ ਜੀ ਆਪ ਖੜ ਕੇ ਬੋਲਿਆ, ਹਿੰਦੂ ਬਹੁਤ ਆਏ ਸੀ ਦਿੱਲੀ ਦੇ। ਫਿਰ ਉਹ ਕਹਿੰਦੇ ਵੀ ਇਹ ਕੋਈ ਸਾਧ ਸੰਤ ਨਹੀਂ, ਇਹ ਕ੍ਰਿਸ਼ਨ ਭਗਵਾਨ ਆਪ ਆਏ ਹੋਏ ਆ, ਵੀ ਗ- ਵੀ ਗ- ਆਪ ਆਏ ਹੋਏ ਆ ਵੀ ਇਹ। ਫਿਰ ਬਾਬਾ ਜੀ ਫਿਰ ਬਾਬਾ ਜੀ ਆਪਦੀ ਵਡਿਆਈ ਚਾਹੁੰਦੇ ਨਹੀਂ ਸੀ। ਫਿਰ ਬਾਬਾ ਜੀ ਖੜੇ ਹੋ ਗਏ ਆਪ ਦੀਵਾਨ ਦੇ ਵਿੱਚ ਖੜ ਕੇ, ਉਹ ਕਹਿੰਦੇ ਸ- ਸੰਗਤ ਜੀ, ਕਹਿੰਦੇ ਵੀ ਇਹ ਸਵਾਮੀ ਜੀ ਦਾ ਵੀ ਇਤਬਾਰ ਨਾ ਕਰਿਓ ਤੁਸੀਂ, ਵੀ ਰਾਤ ਇਹਨਾਂ ਨੂੰ ਅਸੀਂ ਕੜਾਹ ਪ੍ਰਸ਼ਾਦ ਦੇ ਜ਼ਿਆਦਾ ਦਿੱਤਾ ਜੀ, ਤਾਂ ਸਾਡੀ ਉਸਤਤ ਕਰਦੇ ਆ, ਤਾਂ ਉਸਤਤ ਕਰਦੇ ਆ। ਸੋ ਗੋ- ਗੋਸਵਾਮੀ ਗਣੇਸ਼ ਦੱਤ, ਬਿਰਲਾ ਸੇਠ, ਡਾਕਟਰ ਕਪੂਰ ਤੇ ਵੀ ਸਾਰੇ ਉੱਥੇ ਹੁੰਦੇ ਸੀ, ਮਜੀਠੀਆ ਸਾਹਿਬ ਸਾਰੇ ਉੱਥੇ ਹੁੰਦੇ ਸੀ। ਉੱਥੇ ਬਹੁਤ ਦਿੱਲੀ ਸੰਗਤਾਂ ਨੂੰ ਤਾਰਿਆ ਬਾਬੇ। ਪਰ ਦੇਖੋ ਵੱਡੀ ਗੱਲ ਜੀ, ਪੈਸੇ ਨੂੰ ਹੱਥ ਨਹੀਂ ਲਾਇਆ। ਉੱਥੇ ਮੈਨੂੰ ਰਾਗੀ ਬਹਾਦਰ ਸਿੰਘ ਦਾ ਲੜਕਾ ਮੇਰੇ ਕੋਲ ਇੰਗਲੈਂਡ ਰਹਿ ਕੇ ਆਇਆ ਸੀ, ਭਾਈ ਗੁਰਮੁਖ ਸਿੰਘ, ਉਹ ਦੱਸਦੇ ਸੀ, ਕਹਿੰਦੇ ਵੀ ਬਾਬਾ ਜੀ ਨੇ ਕਹਿੰਦੇ ਵੀ ਇਸ ਤਰ੍ਹਾਂ ਤੇ ਵੀ ਅਮ, ਉੱਥੇ ਬੜੂੰਦੀ ਕਹਿੰਦੇ ਬਾਬਾ ਜੀ ਦੇ ਨਗਰ ਨਗਰ ਕੀਰਤਨ ਨਿਕਲਦਾ ਸੀ, ਬਾਬਾ ਜੀ ਆਮਦ ਦੇ ਵਿੱਚ ਵੀ ਨਗਰ ਕੀਰਤਨ ਵੀ ਸਾਡਾ ਦੂਤਾ ਪਿੰਡ ਦਾ ਨਗਰ, ਮਾਈਆਂ ਨੇ ਮਾਈਆਂ ਉੱਥੇ ਕਹਿੰਦੇ ਪੈਸੇ ਸਿੱਟਣ ਲੱਗ ਗਈਆਂ ਜੀ ਉੱਥੋਂ ਆਪਣਾ ਪੈਸੇ ਪੈਸੇ ਹੁੰਦੇ ਸੀ ਪਹਿਲਾਂ ਤੇ ਵਿਚਾਲੇ ਗਲੀ ਜਾਂਦੀ ਸੀ, ਉਹ ਪੈਸੇ ਸੁੱਟਣ ਲੱਗੇ। ਇੱਕ ਪੈਸਾ ਕਿਤੇ ਵਿੰਡੋ ਥੋੜੀ ਜਿਹੀ ਖੁੱਲੀ ਸੀ, ਇੱਕ ਪੈਸਾ ਗੁਰਮੁਖ ਸਿੰਘ ਕਹਿੰਦਾ ਸੀ ਗੱਡੀ 'ਚ ਬੈਠੇ ਸੀ ਬਾਬਾ ਜੀ ਦੇ ਨਾਲ ਹੀ, ਬਹਾਦਰ ਸਿੰਘ ਗੁਰਮੁਖ ਸਿੰਘ ਸਾਰੇ ਸੀ, ਤੇ ਇੱਕ ਪੈਸਾ ਬਾਬਾ ਜੀ ਦੇ ਝੋਲੇ ਤੇ ਜਾ ਕੇ ਡਿੱਗ ਪਿਆ ਜੀ। ਦੇਖੋ ਤਿਆਗ ਦੀ ਮੂਰਤ, ਇੱਕ ਪੈਸਾ ਬਾਬਾ ਜੀ ਦੇ ਝੋਲੇ ਤੇ ਡਿੱਗ ਪਿਆ ਤੇ ਬਾਬਾ ਜੀ ਨੇ ਹੱਥ ਨਹੀਂ ਲਾਇਆ। ਬਾਬਾ ਜੀ ਨੇ ਉਸ ਆਪਣੇ ਅਹ, ਹਜ਼ੂਰੀਏ ਨਾਲ ਪੈਸਾ ਚਾ- ਚੱਕਿਆ। ਗੁਰਮੁਖ ਨੂੰ ਕਹਿੰਦੇ, ਗੁਰਮੁਖ ਫੜ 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 ਫੜ, ਉਹ ਪੈਸਾ ਨੂੰ ਫੜਾਤਾ ਤੇ ਉਹ ਆਹ ਉਹ ਪੈਸੇ ਨੂੰ ਹੱਥ ਨਹੀਂ ਲਾਇਆ। ਫਿਰ ਗੁਰਮੁਖ ਕਹਿੰਦਾ ਵੀ ਉਹ ਪੈਸਾ ਕਹਿੰਦਾ ਵੀ ਉੱਥੇ ਅਸੀਂ ਜਦੋਂ ਦਾ ਕਹਿੰਦੇ ਉਹ ਸਾਡੇ ਕਹਿੰਦੇ ਪੈਸਾ ਕਹਿੰਦੇ ਘਰੇ ਆਇਆ, ਉਦੋਂ ਬਾਅਦ ਸਾਡੇ ਪੌ ਬਾਰਾਂ ਤੋਂ ਬਾਅਦ ਦੇਖੋ ਜੀ ਕਹਿੰਦਾ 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 ਕੰਮ ਚੱਲਿਆ। ਉਹੀ ਰਾਗੀ ਬਹਾਦਰ ਸਿੰਘ ਜਿਨ੍ਹਾਂ ਦਾ ਉੱਥੇ ਵੀ ਦੂਰਦਰਸ਼ਨ ਤੇ ਲੋਕ ਤਰਸਦੇ ਹੁੰਦੇ ਸੀ ਕੀਰਤਨ, ਉਹ ਰਾਗੀ ਬਹਾਦਰ ਸਿੰਘ। ਹਾਂਜੀ, ਤੇ ਕਿਤੇ ਵੀ ਜਿਵੇਂ ਗੁਰਬਾਣੀ ਚ ਆਉਂਦਾ ਸੀ, ਕਰ ਬੰਧਨ ਪ੍ਰਭ ਪਾਰਬ੍ਰਹਮ ਬਾਝੋ ਸਾਧੂ ਧੂਰ, ਕਰ ਬੰਧਨ ਪ੍ਰਭ ਪਾਰਬ੍ਰਹਮ ਬਾਝੋ ਸਾਧੂ ਧੂਰ, ਆਪ ਨਿਵਾਰ ਹਰ ਹਰ ਭਜੋ ਨਾਨਕ ਪ੍ਰਭ ਭਰਪੂਰ। ਤੇ ਨੌ ਸੌ ਸਤਾਈ ਅੰਗ 'ਚ। ਤੇ ਤੇ ਵੀ ਜੋ ਚਿਤਾਏ ਪੂਜੇ ਗੁਰਮੂਰਤ, ਗੁਰਮੂਰਤ ਜੋ ਮਨ ਇੱਛੇ ਸੋ ਫਲ ਪਾਏ, ਜੋ ਮਨ ਇੱਛੇ ਪਿੱਛੇ ਫਲ ਪਾਏ। ਤੇ ਵੀ ਤਿੰਨ ਸੌ ਤਿੰਨ ਅੰਗ ਚ ਸਿਮਰ ਸਿਮਰ ਪੂਰਨ ਪ੍ਰਭ ਕਾ- ਪੂਰਨ ਪ੍ਰਭ ਕਾਰਜ ਭੈ ਰਾਸ, ਕਰਤਾਰਪੁਰ ਕਰਤਾ ਵਸੇ ਸੰਤਨ ਕੇ ਪਾਸ, ਅੱਠ ਸੌ ਸੋਲਾਂ ਵਿੱਚ। ਇਹ ਵੀ ਦੇਖੋ ਜਿੰਨੇ ਵੀ ਨਾ ਮਤਲਬ ਸਾਖੀਆਂ ਵਾ, ਇਹ ਸਾਖੀਆਂ ਸਾਰੀਆਂ ਟਿਕਾ ਕੇ ਦੇਖੋ, ਜਿੰਨੀਆਂ ਸਾਖੀਆਂ ਸਾਰੀਆਂ ਸਾਖੀਆਂ ਵਾ, ਇਹ ਬਾਬਾ ਜੀ ਨੇ ਆਪ ਬਖਸ਼ਿਸ਼ ਕੀਤੀ ਆ, ਆਪ ਬਖਸ਼ ਕਰਕੇ ਸਾਰਾ ਵੀ ਵੀ ਸਾਰਾ ਕੁਝ ਵੀ ਦੱਸਿਆ। ਪਰ ਇੱਕ ਨੂੰ ਧਿਆਓ ਜੀ, ਇੱਕ ਇੱਕ ਨੂੰ ਧਿਆਓ ਜੀ, ਇੱਕ ਨੂੰ ਧਿਆਓ ਤਾਂ ਬੇੜੇ ਪਾਰ ਆ। ਜੇ ਆਪਾਂ ਉਧਰ ਮੱਥਾ ਟੇਕ ਦਿਓ, ਉਧਰ ਮੱਥਾ ਟੇਕ, ਕੋਈ ਕਬਰਾਂ ਆ ਗਿਆ ਉਹਨੂੰ ਮੱਥਾ ਟੇਕ ਦਿਓ ਵੀ ਉੱਥੇ ਚਰਚ 'ਚ ਆ। ਮੈਂ ਕੱਲ੍ਹ ਦੇਖਦਾ ਸੀ ਇੱਕ ਪੰਜਾਬ ਦਾ ਲੀਡਰ, ਉਹ ਹਲੇਲੂਇਆ ਹੀ ਕਹੀ ਜਾਂਦਾ, ਹਲੇਲੂਇਆ। ਹਲੇ ਤੁਹਾਨੂੰ ਹਲੇ ਤੁਹਾਨੂੰ ਸ਼- ਸ਼ਰਮ ਨਹੀਂ ਆਈ? ਪੰਜਾਬ 'ਚ ਸਿੱਖੀ ਖ- ਖਤਮ ਹੋ ਰਹੀ ਆ, ਸਿੱਖੀ ਖਤਮ ਹੋ ਰਹੀ ਹੈ, ਬੀਜ ਖਤਮ ਹੋ ਰਿਹਾ ਸਿੱਖੀ ਦਾ, ਤੁਸੀਂ ਹਲੇਲੂਇਆ ਹਲੇਲੂਇਆ ਕਰਕੇ ਮੱਲੋ ਮੱਲੀ ਤੁਸੀਂ ਵੀ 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 ਕ- ਵੀ ਕ- ਕਰਕੇ ਤੁਸੀਂ ਕਰਦੇ ਹੋ ਹਲੇਲੂਇਆ। ਮੁਸਲਮਾਨਾਂ ਦਾ ਮੁਸਲਮਾਨਾਂ ਦੀਆਂ ਮਸਜਿਦਾਂ ਖੋਲ੍ਹਦੇ ਹੋ ਆਪੇ ਕੀ ਹੈ, ਉਹਦਾ ਵੀ ਪਾਉ ਜੀ ਕਿਸੇ ਨੂੰ ਚੰਗਾ ਦੇ। ਹਾਂਜੀ, ਰਾਮ ਸੰਤ ਮੈਂ ਭੇਦ ਕਿਛ ਨਾਹੀ, ਏਕ ਜੰਤ ਕਈ ਮੈਂ ਲੱਖ ਕਰੋੜ। ਇਹ ਦੋ ਸੌ ਅੱਠ ਚ ਰਾਮ ਤੇ ਸੰਤ ਵਿੱਚ ਭੇਦ ਨਹੀਂ ਕੋਈ ਹੈਗਾ। ਇਹ ਵੀ ਤੁਹਾਡੀ ਸ਼ਰਧਾ ਅੱਖਾਂ ਨਾਲ ਦੇਖੋ ਤੁਸੀਂ, ਅੱਖਾਂ ਤੇ ਵੀ ਨ- ਵੀ ਉਹ ਜੋ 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 ਨਿੰਦਕਾ ਉਹਨਾਂ ਦੇ ਤਾਂ ਤੇ ਵੀ ਗੁਰੂ ਸਾਹਿਬ ਫਰਮਾਇਆ ਵੀ ਨਿੰਦਕਾ ਸਾਰਾ ਬਾਣੀ ਵਿੱਚ ਗੁਰੂ ਸਾਹਿਬ ਨੇ ਉਚਾਰੀ ਆ ਵੀ ਨਿੰਦਕਾ ਤਾਂ ਵੀ ਵੀ ਹੈ ਨੀਗਾ ਵੀ ਉਹ ਤਾਂ ਗੁਰੂ ਸਾਹਿਬ ਦੇ ਨਿੰਦਕ ਨੂੰ ਤਾਂ ਕਦੇ ਵੀ ਨਹੀਂ ਬਖਸ਼ੇ ਜਾਣਗੇ। ਹਾਂ, ਤਾਂ ਤੇ ਧੰਨ ਸੋ ਤੇਰਾ ਥਾਂ ਜਿੱਥੇ ਤੂੰ ਟੁੱਟਾ ਉਠਾ, ਧੰਨ ਸੋ ਤੇਰੇ ਭਗਤ ਜਿਨ ਸੱਚ ਤੂੰ ਡਿੱਠਾ। ਇਹ ਦੇਖੋ ਤੇ ਪੰਜ ਨੌ ਸੌ ਪੈਂਹਠ ਵਿੱਚ। ਤੇ ਕਬੀਰ ਜਾ ਕਰ ਸਾਧਨਾ ਸੇਵੀਏ ਹਰ ਕੀ ਸੇਵਾ ਨਾਏ, ਤੇ ਘਰ ਮਰਹਟ ਸਾਰ ਕੇ ਭੂਤ ਵਸੇ ਤਿਨ ਮਾਏ, ਗਿਆਰਾਂ ਸੌ ਚੁਹੱਤਰ ਚ। ਇਹ ਵੀ ਇੱਕ ਸ਼ਰਧ ਸ਼ਰਧਾ ਰੱਖੋ, ਸ਼ਰਧਾ ਰੱਖੋਗੇ ਤਾਂ ਵੀ ਵੀ ਵਾ- ਵੀ ਸਾਰੇ ਬੇ- ਸਾਰੇ ਬੇੜੇ ਪਾਰ ਹੈ ਜੀ। ਫਿਰ ਸ਼ਰਧਾ ਤਾਂ ਕੋਈ ਨਹੀਂ ਹੈ। ਕਬੀਰ ਵੈਸ਼ਨਵ ਕੀ ਕੂਕਰ ਭਲੀ, ਦੇਖੋ ਜੀ ਅੱਜ ਸੁਣਦੇ ਆ, ਕਬੀਰ ਵੈਸ਼ਨਵ ਕੀ ਕੂਕਰ ਭਲੀ ਸਾਕਤ ਕੀ ਬੁਰੀ ਮਾਈ।
ਸਾਕਤ ਪੁਰਸ਼ ਜਿਹਨੇ ਨਿੰਦਿਆ, ਨਿੰਦਕ ਬੰਦਾ, ਉਹ ਕ- ਵੀ ਅਹ ਵੀ ਕ- ਕ- ਕੁੱਤੀ ਭੌਂ ਜਿਹੜੀ ਭੌਂਕਣ ਸਾਧੂ ਤੇ ਦਰ ਤੇ ਆਉਂਦੀ ਆ, ਉਹ ਚੰਗੀ ਆ। ਵੈਸੇ ਉਹਦੀ ਮ- ਸਾਖੀ ਬੁਰੀ ਮਾਂ, ਉਹਦੀ ਮਾਂ ਨਾਲੋਂ ਵੀ ਚੰਗੀ ਹੈ ਜਿਹਨੇ ਜਨਮ ਦਿੱਤਾ। ਉਹ ਨਿਤ ਸੁਣੇ ਹਰ ਜਸ, ਉਹ ਪਾਪ ਬਿਹਾਜਨ ਜਾਈ। ਉਹ ਨਿਤ ਸੁਣੇ ਹਰ ਨਾਮ ਜਸ, ਉਹ ਪਾਪ ਬਿਹਾਜਨ ਜਾਈ। ਉਹ ਉਹ ਕੁੱਤੀ ਜਿਹੜੀ ਆ, ਉਹ ਤਾਂ ਨਾਮ ਸੁਣਦੀ ਆ, ਜਪਦੀ ਆ, ਸੁਣਦੀ ਆ, ਤੇ ਉਹ ਪਾਪ ਬਿਹਾਜਨ, ਉਹ ਪਾਪ ਕਰਦੀ ਆ, ਜਿਹੜੀ ਨਿੰਦਕ ਆ। ਨਿੰਦਕਾਂ ਦੇਖੋ ਇਹ ਆ। ਇਹ ਦਾਸ ਦੀ ਬੇਨਤੀ ਹੈ ਜੀ ਅੱਜ ਵੀ ਆਪਾਂ ਇਹਨੇ ਜਿਹੜੇ ਨਾਨਕਸਰ ਸਾਖੀ ਆਪ ਵੀ ਦਰਬਾਰ ਸਾਹਿਬ ਜੀ ਮੇਰੇ ਤੁਸੀਂ ਨਾਨਕਸਰ ਦੀ ਦੱਸਿਆ, ਆਹ ਕਿਤਾਬ ਆ ਜੀ, ਅਹ ਤੇ ਦੇਖੋ ਤੁਸੀਂ ਵੀ ਭਾਈ ਕਿਰਪਾਲ ਸਿੰਘ ਦੀ ਲਿਖੀ ਆ, ਤੇ ਵੀ ਕਿਰਪਾਲ ਸਾਰੇ ਸਾਰੇ ਸਾਖੀਆਂ ਦੇ ਜਵਾਬ ਦਵਾਂਗੇ ਜੀ। ਦੇਖੋ ਇੱਕ ਪਾਠ ਕਰਨ ਨੂੰ ਕਹਿੰਦੇ ਜੀ ਇੱਕ ਅਮ, ਪੰਜ ਪੰਜ ਪਾਠ, ਦਸ ਦਸ ਪਾਠ ਚੱਲਦੇ ਆ, ਅਮ, ਸੁਣਦੇ ਆ, ਸੁਣਨਾ ਕੋਈ ਨਹੀਂ। ਇਹਦਾ ਦਰਬਾਰ ਸਾਹਿਬ ਚੱਲਦੇ ਆ, ਤਿੰਨ ਸੌ ਇੱਕੀ ਪਾਠਾਂ ਦੇ ਭੋਗ ਪੈ ਗਏ, ਕਿਵੇਂ ਪੈ ਗਏ? ਤੇ ਇਹ ਸਾਰਾ ਕੁਛ ਸੀ ਜੀ। ਅਮ, ਬਹਿੰਗਵਾਂ ਬਹਿੰਗਵੀਂ ਠਾਠ ਹੈ, ਬਹਿੰਗਵੇਂ ਜਿਹੜੇ ਵਿਵਸਥਾ ਸੀ, ਉਹ ਉਹਨਾਂ ਨੇ ਵੀ ਉੱਥੇ ਵੀ ਉਹਨਾਂ ਦੇ ਪਾਠੀ ਸਿੰਘ ਸਜੇ ਸੀ। ਤੇ ਕਹਿੰਦੇ ਆ, ਦੇਖੋ ਤੁਸੀਂ ਫੇਰ ਤੁਸੀਂ ਪਾ- ਉੱਥੇ ਦਰਬਾਰ ਸਾਹਿਬ 'ਚ ਇਹ ਕਹਿੰਦੇ ਆਪ ਪਾਠ ਕਰੋ, ਆਪ ਸਹਿਜ ਪਾਠ ਕਰੋ, ਆਪ ਕਰਦੇ ਹੋ, ਉਹ ਸਾਰਾ ਸਾਨੂੰ ਗੁਰੂ ਨਾਲ ਤੋੜਨਾ ਹੀ ਕਰਨਾ। ਦੇਖੋ ਦਰਬਾਰ ਸਾਹਿਬ 'ਚ ਗੁਰੂ ਸਾਹਿਬ ਦੀ ਮਰਿਆਦਾ ਸ- ਆਪ ਸਹਿਜ ਪਾਠ ਵੀ ਨਹੀਂ ਹੋ ਸਕਦਾ, ਸਪਤਾਹ ਪਾਠ ਵੀ ਨਹੀਂ ਹੋ ਸਕਦਾ। ਇਹ ਵੀ ਇੱਥੇ ਭੁੱਲਾਂ ਚੁੱਕਾਂ ਦੀ ਮਾਫੀ ਹੋਈ ਜੇ ਕੋਈ ਦਾਸ ਨੇ ਗਲਤ ਲਫ਼ਜ਼ ਬੋਲਿਆ, ਦਾਸ ਕਿਵੇਂ ਦਾ ਜਾਚਕਾ ਜੀ, ਮ, ਭੁੱਲਾਂ ਚੁੱਕਾਂ ਜੇ ਹੋਈ ਤਾਂ ਦਾਸ ਦੀ ਝੋਲੀ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।